ਜੋ ਕਿ ਅਸੀਂ ਅਸੀਂ ਜਿੱਤ ਚੁੱਕੇ ਕੋਰਟ 'ਚ ਵੀ ਕੇਸ, ਪਰ ਸਰਕਾਰ ਸਾਨੂੰ ਲਾਰਾ ਲਾਈ ਜਾਂਦੀ ਆ। ਪੰਜ ਵਾਰ ਤਾਂ ਸੀਐਮ ਭਗਵੰਤ ਮਾਨ ਜੀ ਨਾਲ ਮੀਟਿੰਗ ਹੋ ਚੁੱਕੀ ਆ, ਤੁਹਾਨੂੰ ਸਾਰਾ ਪਤਾ ਗਾ। ਪਤਾ ਨਹੀਂ ਪ੍ਰਤੀਮਾ ਜਿਹੜਾ ਅਣਗਿਣਤ ਮੀਟਿੰਗ ਹੋ ਚੁੱਕੀ ਸਬ ਕਮੇਟੀ ਨਾਲ, ਪਰ ਸਾਨੂੰ ਇੱਕ ਮਿੱਠੀ ਗੋਲੀ ਦਿੱਤੀ ਜਾਂਦੀ ਜਿਹਦੇ ਵਿੱਚ ਕਹਿ ਦਿੰਦੇ ਕਿ ਤੁਹਾਡਾ ਹੱਲ ਕਰ ਰਹੇ ਹਾਂ। ਕੋਰਟ ਦਾ ਹੀ ਫੈਸਲਾ ਆ ਚੁੱਕਿਆ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ। ਸਰ ਦੇਖੋ, ਤੁਸੀਂ ਵੀ ਇੱਕ ਮੁਲਾਜ਼ਮ ਹੋ, ਆਪਣੀ ਡਿਊਟੀ ਨਿਭਾ ਰਹੇ ਹੋ ਤੇ ਸਾਡਾ ਅਸੀਂ ਬੇਰੁਜ਼ਗਾਰ ਆ, ਸਾਡਾ ਵੀ ਰਾਈਟ ਬਣਦਾ ਗਾ। ਜਦੋਂ ਵੋਟਾਂ 'ਚ ਸਰਕਾਰ ਨੇ ਕੇਜਰੀਵਾਲ ਦੇ ਖੁਦ ਟੈਂਕੀ 'ਤੇ ਆਈ ਸੀ, ਉਦੋਂ ਹਰ ਇੱਕ ਧਰਨੇ ਕੋਲ ਗਈ ਸੀ ਧਰਨੇ 'ਤੇ ਵੀ ਤੂੰ ਮੇਰੀ ਭੈਣ ਆ, ਸਾਡੀ ਸਰਕਾਰ ਆਉਣ ਤੇ ਤੁਹਾਡੀ ਭਰਤੀ ਕਰਾਂਗੇ। ਤੇ ਉਨੱਤੀ ਜੁਲਾਈ ਦੀ ਮੀਟਿੰਗ ਜਿਹੜੀ ਉਹ ਵੀ ਇਹਨਾਂ ਨੇ ਕੈਂਸਲ ਕਰ ਦਿੱਤੀ। ਜਿਹਦੇ ਨਾਲ ਵੀਹ ਅਗਸਤ ਨੂੰ ਹੁੰਦੇ ਨੇ, ਕੋਰਟ ਦੇ ਵਿੱਚ ਤਰੀਕ ਤੇ ਤਰੀਕ ਪਾਈ ਜਾਂਦੇ ਨੇ। ਇਹਨਾਂ ਨੇ ਆਪਣੀ ਸੰਨੀ ਦਿਓਲ ਨੂੰ ਜ਼ਿਆਦਾ ਦੇਖ ਲਿਆ, ਤਾਰੀਖ ਤੇ ਤਾਰੀਖ, ਤਾਰੀਖ ਤੇ ਤਾਰੀਖ ਕਰੀ ਜਾਂਦੇ ਨੇ। ਹਾਂਜੀ, ਵਕੀਲ ਪੇਸ਼ ਇਹਨਾਂ ਦਾ ਹੁੰਦਾ ਨਹੀਂ।
ਵੀ ਡਿਪਾਰਟਮੈਂਟ ਤੇ ਸਰਕਾਰ ਦਾ ਕੀ ਹੁੰਦਾ ਵੀ ਡਿਪਾਰਟਮੈਂਟ ਸਰਕਾਰ ਦੀ ਸੁਣੀ ਨਹੀਂ ਰਿਹਾ। ਇਹਦਾ ਮਤਲਬ ਤਾਂ ਸਰਕਾਰ ਦੇ ਹੱਥ 'ਚ ਕੁਛ ਨਹੀਂ, ਡਿਪਾਰਟਮੈਂਟ ਆਪੋ ਹੈ ਇਹਨਾਂ ਦੇ।
ਸਰ, ਅਸੀਂ ਜਾਵਾਂਗੇ, ਕਿੰਨੇ ਕੁ ਦੇਰ ਤੱਕ ਵੇਟ ਕਰੋਗੇ, ਰੋਕੋਗੇ? ਤੁਸੀਂ ਬਹੁਤ ਤੱਕ ਬੈਠੋਗੇ ਤੇ ਸਾਰਾ ਅਸੀਂ ਜਾਵਾਂਗੇ ਸਾਰੀ।
ਹੂੰ।
ਮੈਂ ਸਿੱਪੀ ਸ਼ਰਮਾ, ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਅ, ਸਾਥੀਓ, ਦੇਖੋ ਕਿ ਸਵੇਰੇ ਆਪਣੇ ਨਾਲ ਦਿਆਂ ਨੂੰ ਤਾਂ ਚੱਕ ਹੀ ਲਿਆ ਸੀ ਰਾਤੀ, ਹੁਣ ਸਾਡੇ ਘਰ ਵੀ ਪ੍ਰਸ਼ਾਸਨ ਆਇਆ ਹੋਇਆਗਾ ਤੇ ਇਹਨਾਂ ਨੂੰ ਆਇਆ ਕਿ ਆਪਾਂ ਕੇਜਰੀਵਾਲ ਜੀ ਆ ਰਹੇ ਨੇ, ਆਪਾਂ ਉੱਥੇ ਨਾ ਪਹੁੰਚੀਏ। ਤੇ ਵੱਧ ਤੋਂ ਵੱਧ ਦੇਖੋ ਕਿ ਵੀ ਸਰਕਾਰ ਦੀਆਂ ਕੀ ਹਰਕਤਾਂ ਨੇ, ਕਿ ਅਸੀਂ ਇੱਕ ਆਪਣੇ ਰੁਜ਼ਗਾਰ ਲਈ ਬੋਲਦੇ ਹਾਂ ਤੇ ਉਹਦੇ ਲਈ ਇਹ ਕੀ ਕਰਦੇ ਨੇ ਕਿ ਆਪਾਂ ਨੂੰ ਪਹਿਲਾਂ ਉਹ ਕਰਦੇ ਨੇ। ਜਦੋਂ ਸਰਕਾਰ ਨੇ ਵਾਅਦੇ ਕੀਤੇ ਕਿ ਅਸੀਂ ਨੌਕਰੀ ਦੇਵਾਂਗੇ, ਤੇ ਹੁਣ ਇਹਨਾਂ ਨੂੰ ਆਇਆ ਕਿ ਅਸੀਂ ਇਹਨਾਂ ਦਾ ਵਿਰੋਧ ਨਾ ਕਰੀਏ।
ਮੁਲਾਜ਼ਮ ਰਾਤ ਨੂੰ ਲੈਣਾ ਨੇ। ਕੱਲ ਨੂੰ ਕੇਜਰੀਵਾਲ ਸਾਹਿਬ ਨੇ ਆਉਣਾਗਾ ਸੁਨਾਮ ਵਿਖੇ। ਕਿਉਂ ਸਿੱਪੀ ਸ਼ਰਮਾ ਭੈਣ ਆ ਗਈ। ਅੱਜ ਅੱਜ ਹੈਗੀ ਆ ਤੀਹ ਤਰੀਕ, ਕੱਲ ਨੂੰ ਇਕੱਤੀ ਤਰੀਕ ਨੂੰ ਕੇਜਰੀਵਾਲ ਸਾਹਿਬ ਨੇ ਆਉਣਾ। ਹੁਣ ਪੁਲਿਸ ਮੁਲਾਜ਼ਮ ਨੂੰ ਘਰੋਂ ਲੈਣ ਆਏ ਨੇ। ਕੇਜਰੀਵਾਲ ਸਾਹਿਬ ਡਰ ਰਹੇ ਨੇ ਅੱਜ, ਕਿਉਂਕਿ ਉਸ ਲੜਕੀ ਨੂੰ, ਸਿੱਪੀ ਸ਼ਰਮਾ ਨੂੰ ਵਾਅਦਾ ਕਰਕੇ ਆਏ ਸੀ। ਮੈਂ ਇੱਕ ਯੂਨੀਅਨ ਦਾ ਆਗੂ ਨਾ ਹੋਣ ਦੇ ਨਾਤੇ, ਇਹ ਮੁਲਾਜ਼ਮ ਚਲੋ ਆਪਣੀ ਡਿਊਟੀ ਕਰਨ ਆਏ ਨੇ, ਇਹਨਾਂ ਦਾ ਫਰਜ਼ ਆ। ਹੁਣ ਇਹ ਰਾਤ ਨੂੰ ਘਰੋਂ ਲੈ ਕੇ ਜਾ ਰਹੇ ਨੇ ਮੈਨੂੰ ਅੱਜ। ਹੁਣ ਤੁਸੀਂ ਲਾ ਲਓ ਸਾਢੇ ਦਸ ਹੋ ਗਏ। ਇਸੇ ਇਹ ਪੁਲਿਸ ਮੁਲਾਜ਼ਮ ਰਾਤ ਨੂੰ ਅੱਜ ਘਰੇ ਲੈ ਕੇ ਜਾ ਰਹੇ ਨੇ। ਮੈਂ ਕੇਜਰੀਵਾਲ ਨੂੰ ਬੇਨਤੀ ਕਰਦਾ ਤੁਸੀਂ ਇਹ ਵਾਅਦੇ ਕੀਤੇ ਨੇ ਰੁਜ਼ਗਾਰ ਦਿਵਾਉਣ ਤੇ ਟੈਂਕੀ ਤੋਂ ਉਤਾਰ ਕੇ ਆਏ ਹੋ ਵੋਟਾਂ ਤੋਂ ਪਹਿਲਾਂ ਸਿੱਪੀ ਸ਼ਰਮਾ ਭੈਣ ਨੂੰ, ਅੱਜ ਤੁਸੀਂ ਉਸ ਯੂਨੀਅਨ ਦੇ ਆਗੂ ਨੂੰ ਘਰੋਂ ਲੈ ਕੇ ਜਾ ਰਹੇ ਹੋ। ਇਹ ਸਰਕਾਰ ਦੇ ਕੰਮ ਦੇਖੋ, ਮੈਂ ਬੇਰੁਜ਼ਗਾਰਾਂ ਨੂੰ ਬੇਨਤੀ ਕਰਦਾ ਵੀ ਇਹ ਰਾਤ ਨੂੰ ਘਰੋਂ ਦਸ ਵਜੇ ਚੱਕਦੇ ਨੇਗੇ, ਕੱਲ੍ਹ ਨੂੰ ਪਤਾ ਨਹੀਂ ਕਿਹੜੀ ਸਥਿਤੀ 'ਚ ਇਕੱਠੇ ਰੱਖਣਗੇ। ਸਾਥੀਆਂ ਨੂੰ ਬੇਨਤੀ ਕਰਦਾ, ਯੂਨੀਅਨ ਨੂੰ ਡਰਨ ਦੀ ਲੋੜ ਨਹੀਂ, ਜਿਹੜਾ ਪ੍ਰੋਗਰਾਮ ਆ ਉਹ ਆਪਾਂ ਕਰਕੇ ਹਟਾਂਗੇ, ਹਿੰਮਤ ਨਾਲ ਕਰਾਂਗੇ, ਲ- ਜਿੱਤ ਲੜਦੇ ਲੋਕਾਂ ਦੀ। ਮੁਲਾਜ਼ਮ ਰਾਤ ਨੂੰ ਲੈਣਾ ਨੇ, ਕੱਲ੍ਹ ਨੂੰ ਕੇਜਰੀਵਾਲ ਸਾਹਿਬ ਨੇ ਆਉਣਾਗਾ ਸੁਨਾਮ ਵਿਖੇ। ਕਿਉਂ ਸਿੱਪੀ ਸ਼ਰਮਾ ਭੈਣ ਆ ਗਈ, ਅੱਜ ਅੱਜ ਹੈਗੀ ਆ ਤੀਹ ਤਰੀਕ, ਕੱਲ੍ਹ ਨੂੰ ਇਕੱਤੀ ਤਰੀਕ ਨੂੰ ਕੇਜਰੀਵਾਲ ਸਾਹਿਬ ਨੇ ਆਉਣਾ। ਹੁਣ ਪੁਲਿਸ ਮੁਲਾਜ਼ਮ ਨੂੰ ਘਰੋਂ ਲੈਣ ਆਏ ਨੇ, ਕੇਜਰੀਵਾਲ ਸਾਹਿਬ ਡਰ ਰਹੇ ਨੇ ਅੱਜ, ਕਿਉਂਕਿ ਉਸ ਲੜਕੀ ਨੂੰ ਸਿੱਪੀ ਸ਼ਰਮਾ ਨੂੰ ਵਾਅਦਾ ਕਰਕੇ ਆਏ ਸੀ ਮੈਂ ਇੱਕ ਯੂਨੀਅਨ ਦਾ ਆਗੂ ਨਾ ਹੋਣ ਦੇ ਨਾਤੇ। ਇਹ ਮੁਲਾਜ਼ਮ ਚਲੋ ਆਪਣੀ ਡਿਊਟੀ ਕਰਨ ਆਏ ਨੇ, ਇਹਨਾਂ ਦਾ ਫਰਜ਼ ਆ। ਹੁਣ ਇਹ ਰਾਤ ਨੂੰ ਘਰੋਂ ਲੈ ਕੇ ਜਾ ਰਹੇ ਨੇ ਮੈਨੂੰ ਅੱਜ। ਹੁਣ ਤੁਸੀਂ ਲਾ ਲਓ ਸਾਢੇ ਦਸ ਹੋ ਗਏ, ਇਸੇ ਇਹ ਪੁਲਿਸ ਮੁਲਾਜ਼ਮ ਰਾਤ ਨੂੰ ਅੱਜ ਘਰੇ ਲੈ ਕੇ ਜਾ ਰਹੇ ਨੇ। ਮੈਂ ਕੇਜਰੀਵਾਲ ਨੂੰ ਬੇਨਤੀ ਕਰਦਾ, ਤੁਸੀਂ ਇਹ ਵਾਅਦੇ ਕੀਤੇ ਨੇ ਰੁਜ਼ਗਾਰ ਦਿਵਾਉਣ ਤੇ ਟੈਂਕੀ ਤੋਂ ਉਤਾਰ ਕੇ ਆਏ ਹੋ ਵੋਟਾਂ ਤੋਂ ਪਹਿਲਾਂ ਸਿੱਪੀ ਸ਼ਰਮਾ ਭੈਣ ਨੂੰ, ਅੱਜ ਤੁਸੀਂ ਉਸ ਯੂਨੀਅਨ ਦੇ ਆਗੂ ਨੂੰ ਘਰੋਂ ਲੈ ਕੇ ਜਾ ਰਹੇ ਹੋ। ਇਹ ਸਰਕਾਰ ਦੇ ਕੰਮ ਦੇਖੋ, ਮੈਂ ਬੇਰੁਜ਼ਗਾਰਾਂ ਨੂੰ ਬੇਨਤੀ ਕਰਦਾ ਵੀ ਇਹ ਰਾਤ ਨੂੰ ਘਰੋਂ ਦਸ ਵਜੇ ਚੱਕਦੇ ਨੇਗੇ, ਕੱਲ੍ਹ ਨੂੰ ਪਤਾ ਨਹੀਂ ਕਿਹੜੀ ਸਥਿਤੀ 'ਚ ਇਕੱਠੇ ਰੱਖਣਗੇ। ਸਾਥੀਆਂ ਨੂੰ ਬੇਨਤੀ ਕਰਦਾ, ਯੂਨੀਅਨ ਨੂੰ ਡਰਨ ਦੀ ਲੋੜ ਨਹੀਂ, ਜਿਹੜਾ ਪ੍ਰੋਗਰਾਮ ਆ ਉਹ ਆਪਾਂ ਕਰਕੇ ਹਟਾਂਗੇ, ਹਿੰਮਤ ਨਾਲ ਕਰਾਂਗੇ, ਲ- ਜਿੱਤ ਲੜਦੇ ਲੋਕਾਂ ਦੀ।
ਜੋ ਕਿ ਅਸੀਂ ਅਸੀਂ ਜਿੱਤ ਚੁੱਕੇ ਕੋਰਟ 'ਚ ਵੀ ਕੇਸ, ਪਰ ਸਰਕਾਰ ਸਾਨੂੰ ਲਾਰਾ ਲਾਈ ਜਾਂਦੀ ਆ। ਪੰਜ ਵਾਰ ਤਾਂ ਸੀਐਮ ਭਗਵੰਤ ਮਾਨ ਜੀ ਨਾਲ ਮੀਟਿੰਗ ਹੋ ਚੁੱਕੀ ਆ, ਤੁਹਾਨੂੰ ਸਾਰਾ ਪਤਾ ਗਾ। ਪਤਾ ਨਹੀਂ ਹਰਪਾਲ ਚੀਮਾ ਜੀ ਨਾਲ ਅਣਗਿਣਤ ਮੀਟਿੰਗ ਹੋ ਚੁੱਕੀ ਸਬ ਕਮੇਟੀ ਨਾਲ, ਪਰ ਸਾਨੂੰ ਇੱਕ ਮਿੱਠੀ ਗੋਲੀ ਦਿੱਤੀ ਜਾਂਦੀ ਜਿਹਦੇ ਵਿੱਚ ਕਹਿ ਦਿੰਦੇ ਕਿ ਤੁਹਾਡਾ ਹੱਲ ਕਰ ਰਹੇ ਹਾਂ। ਕੋਰਟ ਦਾ ਹੀ ਫੈਸਲਾ ਆ ਚੁੱਕਿਆ ਕਿ ਇਹਨਾਂ ਦੀ ਮੈਰਿਟ ਲਿਸਟ ਜਾਰੀ ਕੀਤੀ ਜਾਵੇ। ਸਰ ਦੇਖੋ, ਤੁਸੀਂ ਵੀ ਇੱਕ ਮੁਲਾਜ਼ਮ ਹੋ, ਆਪਣੀ ਡਿਊਟੀ ਨਿਭਾ ਰਹੇ ਹੋ ਤੇ ਸਾਡਾ ਅਸੀਂ ਬੇਰੁਜ਼ਗਾਰ ਆ, ਸਾਡਾ ਵੀ ਰਾਈਟ ਬਣਦਾ ਗਾ। ਜਦੋਂ ਵੋਟਾਂ 'ਚ ਸਰਕਾਰ ਨੇ ਆਈ ਸੀ, ਕੇਜਰੀਵਾਲ ਦੇ ਖੁਦ ਟੈਂਕੀ 'ਤੇ ਆਏ ਸੀ, ਉਦੋਂ ਹਰ ਇੱਕ ਧਰਨੇ ਕੋਲ ਗਏ ਸੀ ਧਰਨੇ 'ਤੇ ਵੀ ਤੂੰ ਮੇਰੀ ਭੈਣ ਆ, ਸਾਡੀ ਸਰਕਾਰ ਆਉਣ ਤੇ ਤੁਹਾਡੀ ਭਰਤੀ ਕਰਾਂਗੇ। ਤੇ ਉਨੱਤੀ ਜੁਲਾਈ ਦੀ ਮੀਟਿੰਗ ਜਿਹੜੀ ਉਹ ਵੀ ਇਹਨਾਂ ਨੇ ਕੈਂਸਲ ਕਰ ਦਿੱਤੀ। ਜਿਹੜੀ ਸਾਨੂੰ ਵੀਹ ਅਗਸਤ ਨੂੰ ਦਿੰਦੇ ਨੇ, ਕੋਰਟ ਦੇ ਵਿੱਚ ਤਰੀਕ ਤੇ ਤਰੀਕ ਪਾਈ ਜਾਂਦੇ ਨੇ। ਇਹਨਾਂ ਨੇ ਪਤਾ ਸੰਨੀ ਦਿਓਲ ਨੂੰ ਜ਼ਿਆਦਾ ਦੇਖ ਲਈ ਆ, ਤਾਰੀਖ ਤੇ ਤਾਰੀਖ, ਤਾਰੀਖ ਤੇ ਤਾਰੀਖ ਕਰੀ ਜਾਂਦੇ ਨੇ। ਹਾਂਜੀ, ਵਕੀਲ ਪੇਸ਼ ਇਹਨਾਂ ਦਾ ਹੁੰਦਾ ਨਹੀਂ।
ਵਕੀਲ ਹੀ ਨਹੀਂ ਪੇਸ਼ ਹੁੰਦਾ ਡਿਪਾਰਟਮੈਂਟ ਦਾ ਵੀ। ਡਿਪਾਰਟਮੈਂਟ ਫਿਰ ਸਰਕਾਰ ਦਾ ਵਿਰੋਧੀ ਹੁੰਦਾ ਵੀ।
ਡਿਪਾਰਟਮੈਂਟ ਸਰਕਾਰ ਦੀ ਸੁਣੀ ਨਹੀਂ ਰਿਹਾ ਗਾ। ਇਹਦਾ ਮਤਲਬ ਤਾਂ ਸਰਕਾਰ ਦੇ ਹੱਥ 'ਚ ਕੁਛ ਨਹੀਂ, ਡਿਪਾਰਟਮੈਂਟ ਅਪ ਹੈ ਇਹਨਾਂ ਦੇ।
ਸਰ, ਅਸੀਂ ਜਾਵਾਂਗੇ, ਕਿੰਨੇ ਕੁ ਦੇਰ ਤੱਕ ਵੇਟ ਕਰੋਗੇ, ਰੋਕੋਗੇ? ਇਸੇ ਕੋਲ ਤੱਕ ਬੈਠੋਗੇ? ਅਸੀਂ ਸਾਰਾ ਅੱਜ ਜਾਵਾਂਗੇ ਹਾਈ ਕੋਰਟ।
ਇਹਨਾਂ ਦਾ ਆਪਦਾ ਕੈਂਪੇਨ ਚੱਲੀ ਜਾਂਦਾ ਪੁਲਿਸ ਵਾਲੇ ਸੀਬੀਆਈ ਵਾਲਾ, ਡਰੱਗ ਕੇਜਰੀਵਾਲ ਸਾਹਿਬ ਨੂੰ ਨਾਮ ਆਉਣਾ ਗਾ, ਉਹਦੇ ਕਰਕੇ ਇਹਨੂੰ ਡਿਟੇਨ ਕੀਤਾ ਹੋਇਆ। ਪਰ ਇਹ ਮਾੜੀ ਗੱਲ ਹੈ, ਪਰ ਇਹ ਸਾਡੇ ਆਪਦੇ ਬੰਦੇ ਦੀ ਗੱਲ ਨਹੀਂ। ਇਹਨਾਂ ਨੂੰ ਇਹ ਰਿਕਵੈਸਟ ਕਰਾਂਗੇ ਡੀਸੀ ਸਾਹਿਬ ਨੂੰ, ਠੀਕ ਹੈ, ਵੀ ਇਹਨਾਂ ਦੀ ਬੇਟੀਆਂ ਦੀ ਵੀਡੀਓ ਜਿਹੜੀ ਆ ਭਾਈ।
ਨਹੀਂ,
ਹੂੰ।
ਪੁਲਿਸ ਖੜੀ ਆ। ਨਹੀਂ।